ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ ਅਗਸਤ ਮਹੀਨੇ ਦੀ ਪੈਨਸ਼ਨ ਦੀ, ਕਿੰਨੇ ਕੁ ਤਰੀਕਾਂ ਨੂੰ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਸਕਦੀਆਂ ਨੇ, ਪੰਜਾਬ ਸਰਕਾਰ ਦਾ ਕੀ ਕਹਿਣਾ, ਔਰ ਪੰਦਰਾਂ ਸੌ ਪੱਚੀ ਸੌ ਵਾਲੀ ਗੱਲ ਵੀ ਕਲੀਅਰ ਕਰਾਂਗੇ ਅਤੇ ਇੱਕ ਸਕੀਮ ਬਾਰੇ ਵੀ ਤੁਹਾਨੂੰ ਅਪਡੇਟ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ, ਜੋ ਪੈਨਸ਼ਨ ਹੈ, ਜਿਵੇਂ ਕਿ ਪੰਜਾਬ ਸਰਕਾਰ ਨੇ ਪਿੱਛੇ ਬੁਢਾਪਾ ਪੈਨਸ਼ਨ ਨੂੰ ਲੈ ਕੇ ਨਵੀਂ ਜਿਹੜੀ ਅਪਡੇਟ ਦਿੱਤੀ ਹੈ। ਸੋ ਇਹਦੇ ਵਿੱਚ ਜੋ ਮਿਨਿਸਟਰ ਨੇ, ਜੋ ਮੰਤਰੀ ਸਾਹਿਬ ਨੇ, ਉਹਨਾਂ ਵੱਲੋਂ ਇਹ ਗੱਲ ਆਖੀ ਗਈ ਡਾਕਟਰ ਬਲਜੀਤ ਕੌਰ ਜੀ ਵੱਲੋਂ ਕਿ ਜਿਹੜੇ ਬੁਢਾਪਾ ਪੈਨਸ਼ਨ ਹੈ, ਭਾਵੇਂ ਉਹ ਹੈਂਡੀਕੈਪ ਪੈਨਸ਼ਨ ਹੈ, ਹੋਰ ਪੈਨਸ਼ਨਾਂ ਨੇ, ਇਹ ਸਮੇਂ ਸਿਰ ਜਿਹੜੀਆਂ ਨੇ ਦਿੱਤੀਆਂ ਜਾਣ। ਜਿਹੜੇ ਅਧਿਕਾਰੀ ਨੇ ਵੱਖ-ਵੱਖ ਜ਼ਿਲ੍ਹਿਆਂ ਦੇ, ਉਹਨਾਂ ਨੂੰ ਇਹ ਨਿਰਦੇਸ਼ ਦਿੱਤੇ ਨੇ ਕਿ ਪੈਨਸ਼ਨਾਂ ਦੇਰੀ ਪੈਨਸ਼ਨਾਂ ਦੇ ਵਿੱਚ ਜਿਹੜੀ ਆ ਦੇਰੀ ਨਾ ਹੋਵੇ, ਜਿਵੇਂ ਪਿਛਲੇ ਮਹੀਨਿਆਂ ਤੋਂ ਲਗਾਤਾਰ ਹੁੰਦੀ ਆ ਰਹੀ ਹੈ। ਸੋ ਉਹਨਾਂ ਨੂੰ ਸਖਤ ਦਿਸ਼ਾ ਨਿਰਦੇਸ਼ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਕਿ ਬੁਢਾਪਾ ਪੈਨਸ਼ਨ ਦੇ ਬਜ਼ੁਰਗਾਂ ਨੂੰ ਵੀ ਔਰ ਬਾਕੀਆਂ ਪੈਨਸ਼ਨਰਾਂ ਨੂੰ ਵੀ ਜਿਹੜੀਆਂ ਪੈਨਸ਼ਨਾਂ ਨੇ ਉਹ ਸਮੇਂ ਸਿਰ ਦੇਣਾ ਯਕੀਨੀ ਬਣਾਇਆ ਜਾਵੇ। ਸੋ ਇਹਦੇ ਤੋਂ ਆਸਾਂ ਉਮੀਦਾਂ ਇਹ ਬਣਦੀਆਂ ਨੇ ਇਸ ਸਟੇਟਮੈਂਟ ਤੋਂ ਕਿ ਜਿਹੜੀ ਅਗਸਤ ਮਹੀਨੇ ਦੀ ਪੈਨਸ਼ਨ ਹੈ ਉਹ ਹੋ ਸਕਦਾ ਟਾਈਮ ਸਿਰ ਆ ਜਾਊਗੀ, ਹੋ ਸਕਦਾ ਅੱਠ ਤਰੀਕ ਤੋਂ ਲੈ ਕੇ ਪੰਦਰਾਂ ਸੋਲਾਂ ਦੇ ਵਿਚਕਾਰ ਆ ਜੇ, ਹੋ ਸਕਦਾ ਇਸ ਤੋਂ ਪਹਿਲਾਂ ਵੀ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਜਾਣ, ਜਿਵੇਂ ਕਿ ਪੰਜ, ਛੇ, ਸੱਤ ਤਰੀਕਾਂ ਨੂੰ ਵੀ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ ਸਾਡੀਆਂ ਉਮੀਦਾਂ ਦੇ ਮੁਤਾਬਕ। ਸੋ ਇਹ ਤਾਂ ਗੱਲ ਹੈ ਜੀ ਪੈਨਸ਼ਨ ਦੀ। ਹੁਣ ਗੱਲ ਕਰ ਲੈਂਦੇ ਹਾਂ ਪੰਦਰਾਂ ਸੌ ਪੱਚੀ ਸੌ। ਪੰਦਰਾਂ ਸੌ ਰੁਪਏ ਪੈਨਸ਼ਨ ਆਵੇਗੀ ਜੀ, ਹਜੇ ਪੱਚੀ ਸੌ ਵਾਲੀ ਕੋਈ ਅਪਡੇਟ ਨਹੀਂ ਹੈ, ਨਾ ਮੰਤਰੀ ਸਾਹਿਬ ਨੇ ਇੱਦਾਂ ਦੀ ਕੋਈ ਗੱਲ ਆਖੀ ਹੈ। ਅਤੇ ਜੇਕਰ ਇੱਦਾਂ ਦਾ ਕੋਈ ਅਪਡੇਟ ਆਉਂਦੀ ਹੈ, ਉਹ ਅਸੀਂ ਬੈਠੇ ਹਾਂ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ ਅਪਡੇਟ। ਅਤੇ ਕੋਈ ਸਰਕੂਲਰ ਹਾਲੇ ਇੱਦਾਂ ਦਾ ਨਹੀਂ ਆਇਆ, ਇਸ ਲਈ ਪੰਦਰਾਂ ਸੌ ਰੁਪਏ ਪੈਨਸ਼ਨ ਜਿਹੜੀ ਆ ਅਗਸਤ ਮਹੀਨੇ ਦੀ ਵੀ ਆਵੇਗੀ ਅਤੇ ਉਹ ਸਮੇਂ ਸਿਰ ਆ ਜੇ, ਇਹ ਵੀ ਬਹੁਤ ਵੱਡੀ ਗੱਲ ਹੈ। ਇਸ ਤੋਂ ਇਲਾਵਾ ਜਿਹੜੀ ਇੱਕ ਤੁਹਾਨੂੰ ਅਪਡੇਟ ਅਸੀਂ ਦੇਣੀ ਹੈ, ਉਹ ਹੈ ਜੀ ਜੋ ਪੰਜਾਬ ਸਰਕਾਰ ਨੇ ਸਕੀਮ ਚਲਾਈ ਹੈ, ਜੋ ਚਾਰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਅਨਾਥ ਬੱਚਿਆਂ ਨੂੰ ਦੇਣ ਵਾਲੀ ਜਿਹੜੀ ਸਕੀਮ ਹੈ, ਇਹਦੀ ਅਪਡੇਟ ਅਸੀਂ ਤੁਹਾਨੂੰ ਪਹਿਲਾਂ ਵੀ ਕਰ ਚੁੱਕੇ ਹਾਂ। ਜਿਹੜੇ ਸਾਡੇ ਨਾਲ ਸਰੋਤੇ ਜੁੜੇ ਹੋਏ ਨੇ, ਜਿਹੜੇ ਸਾਡੇ ਪੈਨਸ਼ਨਰ ਜੁੜੇ ਹੋਏ ਨੇ, ਕਈ ਸਾਡੇ ਪਰਿਵਾਰ ਨੇ ਜਿਨ੍ਹਾਂ ਦੇ ਜਿਹੜੇ ਇਹ ਸਕੀਮ ਦਾ ਲਾਭ ਲੈ ਸਕਦੇ ਨੇ, ਇਸ ਲਈ ਉਹਨਾਂ ਲਈ ਇਹ ਸਕੀਮ ਦਾ ਅਸੀਂ ਫਿਰ ਤੋਂ ਜ਼ਿਕਰ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਸਮਾਜਿਕ ਨਿਆਂ ਅਤੇ ਬੱਚਿਆਂ ਦੀ ਭਲਾਈ ਵੱਲ ਇੱਕ ਹੋਰ ਉੱਤਮ ਕਦਮ ਚੁੱਕਦਿਆਂ ਜੋ ਅਨਾਥ ਬੱਚੇ ਨੇ, ਅਨਾਥ ਜਾਂ ਅਰਧ ਅਨਾਥ ਬੱਚਿਆਂ ਲਈ ਇੱਕ ਵਿੱਤੀ ਸਹਾਇਤਾ ਲਈ ਪੈਨਸ਼ਨ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ। ਚਾਰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਹੈ ਜਿਹੜੀ ਦਿੱਤੀ ਜਾਵੇਗੀ। ਅਠਾਰਾਂ ਸਾਲ ਤੋਂ ਘੱਟ ਉਮਰ ਹੋਣੀ ਚਾਹੀਦੀ ਹੈ ਅਤੇ ਇਹਦੇ ਵਿੱਚ ਜਿਹੜੀ ਆ ਯੋਜਨਾ ਜਿਹੜੀ ਹੈ ਇਹ ਆਰਥਿਕ ਤੌਰ 'ਤੇ ਪਿਛੜੇ ਅਤੇ ਬੇਸਹਾਰਾ ਬੱਚਿਆਂ ਦੀ ਮਦਦ ਕਰਨ ਅਤੇ ਉਹਨਾਂ ਦੇ ਜੀਵਨ ਨੂੰ ਸੁਧਾਰਨ ਲਈ ਜਿਹੜਾ ਇੱਕ ਵਿਸ਼ੇਸ਼ ਉਪਰਾਲਾ ਪੰਜਾਬ ਸਰਕਾਰ ਦਾ ਇਹ ਹੈ। ਇਸ ਯੋਜਨਾ ਰਾਹੀਂ ਜੋ ਅਰਜ਼ੀ ਦੇਣ ਦੀ ਪ੍ਰਕਿਰਿਆ ਆਸਾਨ ਅਤੇ ਸਧਾਰਨ ਰੱਖੀ ਗਈ ਹੈ। ਇਹ ਫਾਰਮ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਪਟਿਆਲਾ ਦੇ ਦਫ਼ਤਰ, ਰੂਮ ਨੰਬਰ ਡੇਢ ਸੌ, ਬਲਾਕ ਸੀ ਐਕਸਟੈਂਸ਼ਨ, ਮਿਨੀ ਸਕੱਤਰੇਤ ਪਟਿਆਲਾ ਤੋਂ ਮੁਫਤ ਮਿਲ ਰਿਹਾ। ਜਿਹੜੇ ਤਾਂ ਪਟਿਆਲੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਨੇ ਸਾਡੇ ਸਰੋਤੇ, ਭਾਵੇਂ ਉਹ ਹੈਂਡੀਕੈਪ ਵਰਗ ਤੋਂ ਨੇ, ਭਾਵੇਂ ਉਹ ਦੂਜੇ ਜਿਹੜੀਆਂ ਸਾਡੀਆਂ ਭੈਣਾਂ ਨੇ, ਵਿਧਵਾ ਭੈਣਾਂ ਨੇ, ਜਿਨ੍ਹਾਂ ਦੀ ਵਿਧਵਾ ਪੈਨਸ਼ਨ ਵੀ ਆਉਂਦੀ ਹੈ, ਸੋ ਉਹ ਵੀ ਇਸ ਸਕੀਮ ਦਾ ਲਾਭ ਲੈ ਸਕਦੇ ਨੇ, ਉਹਨਾਂ ਦੇ ਬੱਚੇ ਉਹਨਾਂ ਨੂੰ ਇਹ ਸਕੀਮਾਂ ਜਿਹੜੀਆਂ ਨੇ ਮਿਲ ਸਕਦੀਆਂ ਨੇ। ਸੋ ਪਟਿਆਲੇ ਜ਼ਿਲ੍ਹੇ 'ਤੇ ਜਿਹੜੇ ਸਾਡੇ ਸਰੋਤੇ ਨੇ, ਉਹਨਾਂ ਨੂੰ ਦੱਸ ਦਈਏ ਕਿ ਆਪਣੇ ਤੁਸੀਂ ਇਹ ਸਕੀਮ ਦਾ ਲਾਭ ਲੈ ਸਕਦੇ ਆ। ਪਤਾ ਇੱਥੇ ਦੱਸਿਆ ਹੋਇਆ ਅਤੇ ਤੁਸੀਂ ਆਪਣਾ ਜਾ ਕੇ ਜਿਹੜਾ ਆ ਫਾਰਮ ਭਰ ਕੇ ਤੁਸੀਂ ਇਹਦਾ ਯੋਜਨਾ ਦਾ ਲਾਭ ਲੈ ਸਕਦੇ ਆ।
ਫਾਰਮ ਭਰਨ ਸਮੇਂ ਬੱਚੇ ਦਾ ਆਧਾਰ ਕਾਰਡ ਅਤੇ ਜੋ ਮਾਤਾ ਜੋ ਗਾਰਡੀਅਨ ਹੋਵੇ ਉਸ ਦਾ ਆਮਦਨ ਸਰਟੀਫਿਕੇਟ ਲਾਜ਼ਮੀ ਦਸਤਾਵੇਜ਼ਾਂ ਵਜੋਂ ਜਿਹੜਾ ਆ ਇੱਥੇ ਲਾਉਣਾ ਜ਼ਰੂਰੀ ਹੋਵੇਗਾ। ਅਤੇ ਇਹ ਸਕੀਮ ਹੈਗੀ ਆ ਜੀ, ਇਹ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ, ਜਿਹੜੇ ਜਿਹੜੇ ਪਰਿਵਾਰ ਗਰੀਬ ਨੇ, ਅਨਾਥ ਬੱਚੇ ਨੇ ਜਾਂ ਫਿਰ ਜਿਹੜੀਆਂ ਸਾਡੀਆਂ ਭੈਣਾਂ ਨੇ, ਅਤੇ ਉਹਨਾਂ ਦੇ ਵਾਸਤੇ, ਉਹਨਾਂ ਦੇ ਬੱਚਿਆਂ ਦੇ ਵਾਸਤੇ ਇਹ ਸਕੀਮ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੈ। ਵਧੀਆ ਸਕੀਮ ਹੈ, ਵਧੀਆ ਉਪਰਾਲਾ, ਜੋ ਵਧੀਆ ਕੰਮ ਕਰਦੀ ਹੈ ਸਰਕਾਰ, ਉਹਦਾ ਜਿਹੜਾ ਆ ਵਧੀਆ ਜੋ ਸਨਮਾਨ ਦੇਣਾ ਵੀ ਚਾਹੀਦਾ। ਸੋ ਇਹ ਯੋਜਨਾ ਦਾ ਲਾਭ ਵੱਧ ਤੋਂ ਵੱਧ ਲਿਆ ਜਾਵੇ ਜੀ। ਸਾਡਾ ਕਹਿਣ ਦਾ ਮਤਲਬ ਇਹ ਹੈ, ਜਿਹੜੇ ਸਾਡੇ ਨਾਲ ਪਰਿਵਾਰ ਜੁੜੇ ਨੇ ਉਹ ਇਸ ਯੋਜਨਾ ਦਾ ਲਾਭ ਜ਼ਰੂਰ ਲੈਣ, ਜਿਹੜੇ ਇਹ ਯੋਜਨਾ ਦੇ ਹੱਕਦਾਰ ਨੇ। ਅਤੇ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਤੁਸੀਂ ਉਹ ਕਮੈਂਟ ਦੇ ਵਿੱਚ ਪੁੱਛ ਸਕਦੇ ਆ। ਅਤੇ ਅਗਸਤ ਮਹੀਨੇ ਦੀ ਅਪਡੇਟ ਅਸੀਂ ਤੁਹਾਨੂੰ ਜਿਹੜੀ ਆ ਲਾਈਵ ਆ ਕੇ ਦਿੰਦੇ ਰਹਾਂਗੇ। ਜਦੋਂ ਜਿਹੜੇ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਆ ਗਈਆਂ, ਉਹ ਤੁਹਾਡੇ ਨਾਲ ਅਸੀਂ ਉਸੇ ਵੇਲੇ ਅਪਡੇਟ ਹੈ ਜਿਹੜੀ ਸਾਂਝੀ ਕਰਾਂਗੇ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।